ਨਾਭਾ ਭਵਾਨੀਗੜ੍ਹ ਰੋਡ ਤੇ PRTC ਬੱਸ ਨਾਲ ਹੋਇਆ ਵੱਡਾ ਹਾਦਸਾ। ਬੱਸ ਨੇ ਮਾਰੀ ਟੱਕਰ। ਬੱਸ ਨੇ ਸਵਿਫਟ ਗੱਡੀ ਤੇ ਟੈਂਪੂ ਦੇ ਵਿੱਚ ਟੱਕਰ ਮਾਰੀ, ਜਿਸ ਨਾਲ ਸਵਾਰੀਆਂ ਨਾਲ ਭਰੀ ਹੋਈ ਬੱਸ ਪਲਟ ਗਈ। ਸਮਾਨ ਨਾਲ ਭਰਿਆ ਹੋਇਆ ਟੈਂਪੂ ਵਾਲੇ ਦੇ ਵੀ ਗੰਭੀਰ ਸੱਟਾਂ ਲੱਗੀਆਂ, ਜਿਸ ਨੂੰ ਮੌਕੇ ਤੇ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ।
ਜੀ, ਤੁਹਾਡੀ ਗੱਡੀ ਫੁੱਟੀ ਹੈ?
ਹਾਂਜੀ।
ਕੀ ਹੋਇਆ, ਨੁਕਸਾਨ ਕਿਵੇਂ ਹੋਇਆ? ਐਕਸੀਡੈਂਟ?
ਮੈਂ ਨਾ ਸਾਈਡ ਤੇ ਆ ਰਿਹਾ ਜੀ ਪਿੱਛੋਂ।
ਠੀਕ ਹੈ।
ਤੇ ਮੈਨੂੰ ਤਾਂ ਉਦੋਂ ਹੀ ਪਤਾ ਲੱਗਿਆ ਜੀ, ਉਹ ਥਾੜ ਥਾੜ ਹੋਈ ਜੀ ਇੱਕ ਵਾਰ। ਆਪਣੀ ਗੱਡੀ ਇੱਧਰ ਘੁੰਮ ਗਈ ਜੀ।
ਠੀਕ ਹੈ। ਠੀਕ ਹੈ।
ਪਿੱਛੋਂ ਲਿਆ ਕੇ ਆ ਵੱਜੀ ਆਪਣੇ।
ਕਿੰਨਾ ਨੁਕਸਾਨ ਹੋਇਆ ਤੁਹਾਡਾ?
ਨਾਲ ਦਾ ਦੇਖੋ ਜੀ।
ਠੀਕ ਹੈ, ਤੇ ਕੋਈ ਸੱਟ ਫੇਟ ਤਾਂ ਨਹੀਂ ਵੱਜੀ?
ਸੱਟ ਫੇਟ ਦਾ ਬਚਾਅ ਰਹਿ ਗਿਆ ਜੀ।
ਠੀਕ ਹੈ, ਤੁਹਾਡਾ ਨਾਮ ਕੀ ਹੈ?
ਬਲਵਿੰਦਰ ਸਿੰਘ ਜੀ।
ਪਿੰਡ ਕਿਹੜਾ?
ਛਿੰਟਾਂ ਵਾਲਾ ਜੀ।
ਛਿੰਟਾਂ ਵਾਲਾ, ਠੀਕ ਹੈ।
ਉਹ ਬੱਸ ਦੇ ਵਿੱਚ ਲੱਗੀ।
ਬਾਈ ਜੀ, ਜਿਹੜਾ ਇਹ ਹਾਦਸਾ ਹੋਇਆ, ਤੁਹਾਡਾ ਐਕਸੀਡੈਂਟ ਹੋਇਆ, ਕਿਵੇਂ ਹੋਇਆ?
ਭਾਜੀ, ਮੈਂ ਆਗੇ ਕਾਰ ਸੀਗੀ, ਪਿੱਛੇ ਮੈਂ ਹੌਲੀ ਹੌਲੀ ਆ ਰਿਹਾ ਸੀਗਾ 40, 30-40 पे।
ਠੀਕ ਹੈ।
पीछे से ਬੱਸ ਵਾਲੇ ਨੇ ਮਾਰਿਆ, ਮੇਰੀ ਗੱਡੀ ਪਲਟੀ ਹੋਈ, ਕਾਰ ਤੇ ਵੱਜ ਗਈ।
ਅੱਛਾ, ਕਿੱਥੋਂ ਆ ਰਹੇ ਸੀ ਤੁਸੀਂ?
ਲੁਧਿਆਣੇ ਸੇ ਜੀ।
ਕਿੱਥੇ ਜਾਣਾ ਅੱਗੇ?
ਜਾਣਾ ਸੀਗਾ, ਕੀ ਨਾਮ ਹੈ?
ਚਲੋ, ਤੇ ਕਿੰਨੀਆਂ ਕੁ ਸੱਟਾਂ ਆਈਆਂ ਨੇ ਤੁਹਾਡੀਆਂ?
सर पे लगी, टांके लगे हैं जी, पैर पे, छाती में दर्द है।
ਠੀਕ ਹੈ, ਤੇ ਇਹ ਲੁਧਿਆਣੇ ਦੇ ਹੋ ਤੁਸੀਂ?
हाँ जी।
ਠੀਕ ਹੈ, ਆ ਗਏ ਰਿਸ਼ਤੇਦਾਰ ਕੋਈ ਆ ਗਿਆ?
कोई नहीं आया जी अभी। बाबू को फोन ਕੀਤਾ ਸੀਗਾ, ਬਾਬੂ ਆ ਰਿਹਾ।
ਠੀਕ ਹੈ, ਠੀਕ ਹੈ, ਤੇ ਕਾਹਦਾ ਮਾਲ ਭਰਿਆ ਸਰ, ਕਾਹਦਾ?
ਇਹ ਇੰਟਰਲੌਕ ਟਾਇਲ ਕੀ ਮਾਲ ਹੈ ਜੀ।
ਠੀਕ ਹੈ।
ਭਵਾਨੀਗੜ੍ਹ ਸੇ ਜਾਣਾ ਸੀਗਾ ਅੱਗੇ।
ਭਵਾਨੀਗੜ੍ਹ ਤੋਂ ਅੱਗੇ ਜਾਣਾ ਸੀ?
ਹਾਂ, ਪਤਾ ਨਹੀਂ ਕਿਹੜਾ ਪਿੰਡ ਸੀ, ਮੈਂ ਭੁੱਲ ਗਿਆ ਸੀ।
ਨਾਮ ਕੀ ਹੈ?
ਸੰਜੇ ਨਾਮ ਹੈ ਜੀ।
ਲੁਧਿਆਣੇ ਕਿੱਥੇ ਰਹਿੰਦੇ ਹੋ?
ਗੈਸਪੁਰੀ ਜੀ, ਟੰਡਾਰੀ ਕਲਾਂ।
ਟੰਡਾਰੀ ਕਲਾਂ, ਗੈਸਪੁਰੀ।
ਜਸਪਾਲ ਮੰਗਲ।
ਹਾਂਜੀ?
ਜਸਪਾਲ ਮੰਗਲ ਵਿੱਚ ਫੈਕਟਰੀ ਹੈ ਸਾਡੀ ਬਾਬੂ ਦੀ।
ਠੀਕ ਹੈ।
ਬੜੀ ਜ਼ੋਰ ਨਾਲ ਮਾਰਾ, ਮੇਰੀ ਗੱਡੀ ਪਲਟੀ ਹੋ ਗਈ ਜੀ।
ਅੱਛਾ।
ਬੱਸ ਵਾਲੇ ਨੇ।
ਠੀਕ ਹੈ। ਜਿਹੜਾ ਆਟੋ ਪਲਟਿਆ, ਐਕਸੀਡੈਂਟ ਕੇਸ ਆਇਆ, ਉਹਦੇ ਕਿੰਨੀਆਂ ਕੁ ਸੱਟਾਂ ਨੇ, ਕੀ ਕੀ?
कोई माइनर इंजरीज है, हेड पे बस चार सुचर्स आए हैं। माइनर इंजरीज है, हेड पे चार सुचर्स आए हैं।
ठीक है।
बाकी वो छाती की कह रहे हैं, एक्सरे करवा के इवैल्यूएट करेंगे।
ठीक है, तो जो उसकी कूहनी पे भी है कुछ?
कोहनी पे एब्रेशन है, माइनर एब्रेशन, झरीटें हैं।
ਠੀਕ ਹੈ, ਮਤਲਬ ਜ਼ਿਆਦਾ ਨਹੀਂ ਹੈ, ਥੋੜਾ ਨਾਰਮਲ ਹੈ।
हाँ।
ਟਾਂਕੇ ਸਟਿਚ ਕਿੰਨੇ ਆਏ ਨੇ?
चार हैं।
ਅੱਛਾ, ਠੀਕ। ਕੀ ਨਾਮ ਹੈ ਆਪਣਾ?
ਆਰੂ ਸਿੰਗਲਾ, ਡਾਕਟਰ ਆਰੂ ਸਿੰਗਲਾ।
ਠੀਕ ਹੈ ਸਰ।
ਤੁਸੀਂ ਬੱਸ ਚਲਾਉਂਦੇ ਹੋ ਜੀ?
ਹਾਂਜੀ, ਮੈਂ ਬੱਸ ਦਾ।
ਕੀ ਨਾਮ ਹੈ ਵੀਰੇ?
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ।
ਠੀਕ ਹੈ, ਜਿਹੜੀ ਤੁਹਾਡੀ ਬੱਸ ਟਕਰਾਈ ਹੈ, ਕਿਵੇਂ ਕੀ ਹੋਇਆ ਸਿਸਟਮ?
ਇਹ ਜੀ ਮੂਹਰੇ ਇਹਨਾਂ ਦੇ ਕਾਰ ਜਾ ਰਹੀ ਸਰ।
ਅੱਛਾ।
ਤੇ ਕਾਰ ਦੇ ਪਿੱਛੇ ਟੈਂਪੂ ਜਾ ਰਿਹਾ ਸੀਗਾ।
ਠੀਕ ਹੈ।
ਜਿਹਦੇ ਵਿੱਚ ਗੱਡੀ ਲੱਗੀ ਆ।
ਠੀਕ ਹੈ।
ਇਹਨੇ ਮਤਲਬ ਕਾਰ ਕ੍ਰਾਸ ਕਰਨ ਲਈ ਪਿੱਛੇ ਦੇਖਿਆ ਨਹੀਂਗਾ ਵੀ ਪਿੱਛੇ ਕੋਈ ਚੀਜ਼ ਆ ਰਹੀ ਆ। ਇਹਨੇ ਇੱਕੋ ਦਮ ਮੂਹਰੇ ਕਰਤੀ ਆਪਣੀ ਆਹ ਜਿਹੜਾ ਟੈਂਪੂ ਸੀਗਾ।
ਠੀਕ ਹੈ।
ਹੁਣ ਮੇਰੇ ਵਾਲੀ ਗੱਡੀ 40-50 ਦੀ ਸਪੀਡ ਤੇ ਹੋਊਗੀ, ਸਵਾਰੀਆਂ ਨੇ ਮੇਰੇ ਕੋਲੇ।
ਠੀਕ ਹੈ।
ਘੱਟੋ ਘੱਟ ਵੀ ਮੇਰੇ ਕੋਲੇ 100 ਪਲੱਸ 100 ਸਵਾਰੀ ਹੋਊਗੀ ਜੀ ਮੇਰੇ ਕੋਲੇ।
ਠੀਕ ਹੈ।
ਹੁਣ ਅਸੀਂ ਲੋਕਾਂ ਦੀਆਂ ਜਾਨ ਮਾਲ ਨੂੰ ਵੀ ਨਾਲ ਲੈ ਕੇ ਚੱਲਣਾ ਹੁੰਦਾ।
ਠੀਕ ਹੈ।
ਤੇ ਇਹਨੇ ਜਦੋਂ ਇੱਕਦਮ ਮੂਹਰੇ ਕਰਿਆ, ਮੇਰੇ ਵਾਲੀ ਗੱਡੀ 40-50 ਦੀ ਸਪੀਡ ਤੇ ਹੋਊਗੀ, ਤੁਸੀਂ ਸੜਕ ਤੇ ਦੇਖ ਸਕਦੇ ਹੋ ਬ੍ਰੇਕਾਂ ਲੱਗੀਆਂ ਗੱਡੀ ਦੀਆਂ।
ਠੀਕ ਹੈ।
ਹੁਣ ਇੱਕੋ ਦਮ ਨਹੀਂ ਗੱਡੀ ਰੁਕਦੀ ਜੀ, ਤੇ ਤਾਂ ਕਰਕੇ ਹਾਦਸਾ ਹੋ ਗਿਆ ਜੀ।
ਸਵਾਰੀਆਂ ਦੀ ਕੋਈ ਬੱਚਤ ਹੈ?
ਸਵਾਰੀਆਂ ਦੀ ਬਿਲਕੁਲ ਬਚਤ ਹੈ ਜੀ।
52 ਸੀਟਡ ਹੈ ਜਾਂ 50 ਸੀਟਡ ਹੁੰਦੀ ਹੈ ਜੀ, 100-100 ਸਵਾਰੀ।
ਹੁਣ ਗੱਡੀਆਂ ਦੀ ਘਾਟ ਆਈ, ਸਰਕਾਰ ਦੀਆਂ ਨਾਕਾਮੀਆਂ ਨੇ ਸਰ, ਬੱਸਾਂ ਨਹੀਂ ਪਾ ਰਹੇ। ਅਸੀਂ ਬਹੁਤ ਟਾਈਮ ਦੀ ਮੰਗ ਕਰ ਰਹੇ ਹਾਂ ਵੀ 10,000 ਨਵੀਆਂ ਗੱਡੀਆਂ ਪਾਓ। ਹੁਣ ਸਾਡੀਆਂ ਮਜਬੂਰੀਆਂ ਨੇ, ਸਾਡੇ ਨਾਲ ਲੋਕ ਕਲੇਸ਼ ਕਰਦੇ ਆ, ਲੜਦੇ ਆ ਵੀ ਆ ਸਾਨੂੰ ਚੜਾਉਂਦੇ ਨਹੀਂ, ਪਰ ਸਾਡੀ ਮਜਬੂਰੀ ਆ ਸਰ, ਇਹ ਮਤਲਬ 52 ਸੀਟਰ ਦੇ ਵਿੱਚ ਲੈ ਕੇ 100-100 ਸਵਾਰੀ ਲੈ ਕੇ ਜਾਣੀ।
ਅੱਛਾ।
ਤੁਹਾਨੂੰ ਦੇਖ ਲਿਓ ਤੁਸੀਂ, ਨਿੱਤ ਹਾਦਸੇ ਹੁੰਦੇ ਆ, ਪਰ ਇਹ ਮਤਲਬ ਜੋ ਓਵਰਲੋਡ ਗੱਡੀਆਂ ਹੁੰਦੀਆਂ ਨੇ, ਇਹ ਜ਼ਿਆਦਾਤਰ ਮਤਲਬ ਜੋ ਆਪਾਂ ਸਰਕਾਰ ਦੀ ਨਾ
ਤੁਹਾਡੀ PRTC ਬੱਸ ਦਾ ਕਿੰਨਾ ਕੁ ਨੁਕਸਾਨ ਹੋਇਆ?
ਮੂਹਰੋਂ ਵੱਡੀ ਫੁੱਟ ਗਈ ਜੀ, ਤੁਸੀਂ ਚੈੱਕ ਕਰ ਸਕਦੇ ਹੋ, ਅੱਗੇ ਗੱਡੀ ਖੜੀ ਆ।
ਠੀਕ ਹੈ, ਤੇ ਕਿਹੜਾ ਡਿਪੂ ਆ ਤੁਹਾਡਾ, ਕਿੱਥੋਂ ਲੈ ਕੇ?
ਸੰਗਰੂਰ ਡਿਪੋ ਜੀ, ਅਸੀਂ ਨਾਭੇ ਤੋਂ ਸਮਾਣੇ ਜਾ ਰਹੇ ਸਰ।
ਨਾਭੇ ਤੋਂ ਸਮਾਣੇ ਜਾ ਰਹੇ ਸੀ। ਤੁਸੀਂ ਡਰਾਈਵਰ ਹੋ ਬੱਸ ਦੇ?
ਮੈਂ ਡਰਾਈਵਰ।
ਅੱਛਾ, ਇੱਕ ਮਿੰਟ।
ਮੈਂ ਨਾਭੇ ਤੋਂ ਵਿਨੇ ਕੁਮਾਰ।
ਵਿਨੇ ਕੁਮਾਰ, ਤੁਹਾਡਾ ਜਿਹੜਾ ਐਕਸੀਡੈਂਟ ਹੋਇਆ ਜੀ, ਕੌਣ ਲੱਗਦਾ ਤੁਹਾਡਾ?
ਇਹ ਮੇਰਾ ਜਿਹੜਾ ਦੋਸਤ ਹੈ ਰਾਹੁਲ, ਲੁਧਿਆਣੇ ਤੋਂ, ਉਹਨਾਂ ਦਾ ਡਰਾਈਵਰ ਹੈ ਜੀ।
ਠੀਕ ਹੈ, ਉਹ
ਮੈਨੂੰ ਰਾਹੁਲ ਜੀ ਦਾ ਫੋਨ ਆਇਆ ਲੁਧਿਆਣੇ ਤੋਂ, ਮੈਂ ਘਰ ਸੀਗਾ।
ਠੀਕ ਹੈ।
ਤੇ ਉਹਨਾਂ ਨੇ ਕਿਹਾ ਵੀ ਐਂ ਕਰਕੇ ਭਵਾਨੀਗੜ੍ਹ ਰੋਡ ਤੇ ਨਾਭੇ ਤੋਂ 3 ਕਿਲੋਮੀਟਰ ਤੇ ਤਕਰੀਬਨ ਟੈਂਪੂ ਪਲਟ ਗਿਆ ਸਾਡਾ, ਤੂੰ ਫਟਾਫਟ ਦੇਖ ਜਾ।
ਠੀਕ ਹੈ। ਠੀਕ ਹੈ, ਕੀ ਤੁਸੀਂ ਵੀ ਉਹੀ ਵਪਾਰ ਕਰਦੇ ਹੋ?
ਨਹੀਂ ਨਹੀਂ, ਮੇਰਾ ਨਾਭੇ ਕੰਮ ਹੈ। ਉਹ ਮੁੰਡਾ ਦਰਗਾਹ ਹਜ਼ਰਤ ਸ਼ੇਖ ਤੇ ਆਉਂਦਾ, ਸੇਵਾਦਾਰ ਹੈ।
ਠੀਕ ਹੈ।
ਮੈਂ ਵੀ ਸੇਵਾਦਾਰ ਹਾਂ ਮਲੇਰਕੋਟਲੇ।
ਠੀਕ ਹੈ, ਠੀਕ ਹੈ।
ਉੱਥੇ ਆਉਂਦਾ ਉਹ ਸ਼ੁੱਕਰਵਾਰ ਨੂੰ।
ਦੋਸਤ ਠੀਕ ਹੈ, ਇਹ ਮਤਲਬ ਇਹਨਾਂ ਦਾ ਟੈਂਪੂ ਪਲਟਿਆ, ਤੁਸੀਂ ਇਹਨਾਂ ਦੀ ਕੇਅਰ ਟੇਕ ਲਈ ਆਏ ਹੋ?
ਉਸ ਕਰਕੇ ਸਾਡਾ ਪਿਆਰ। ਕੇਅਰ ਟੇਕਰ, ਬਿਲਕੁਲ।
ਠੀਕ ਹੈ। ਹਾਂਜੀ ਵੀਰ ਜੀ, ਇਹ ਕਿੰਨੀਆਂ ਦਿਖਾ ਸਕਦੇ ਹੋ, ਕਿੰਨੀਆਂ ਸਵਾਰੀਆਂ ਸੀ ਟੋਟਲ? ਹੁੰਦਾ ਇਹਦਾ ਟੋਟਲ ਪੂਰੀ? ਕਿੰਨੀਆਂ ਸਵਾਰੀਆਂ ਸੀ ਸਰ ਟੋਟਲ?
ਅਸੀਂ ਕੱਟ ਰਹੇ ਸੀਗੇ ਜੀ, 70 ਸਵਾਰੀਆਂ ਕੱਟੀਆਂ ਗਈਆਂ।
70 ਸਵਾਰੀਆਂ ਕੱਟੀਆਂ ਗਈਆਂ ਸੀ, ਬਸ ਹੈ ਜ਼ਿਆਦਾ ਸੀ।
ਹਾਂਜੀ, ਹਾਂ, ਕੱਟ ਰਹੇ।
ਤੁਸੀਂ ਠੀਕ ਹੈ, ਠੀਕ।
ਤਕਰੀਬਨ 100 ਕੁ ਸਵਾਰੀ ਹੋਊ ਸਰ।
ਠੀਕ। ਨਾਮ ਹੈ ਜੀ?
ਪ੍ਰਗਟ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਭੀਮਬੜ ਪਿੰਡ ਤੋਂ ਜੀ।
ਭੀਮਬੜ ਪਿੰਡ ਤੋਂ। ਵੀਰ ਜੀ, ਜੇ ਆ PRTC ਤੁਸੀਂ ਕੀ ਲੱਗੇ ਹੋ?
ਮੈਂ ਕੰਡਕਟਰ ਹਾਂ ਜੀ।
ਕੰਡਕਟਰ ਹੋ। ਤੇ ਜਿਹੜੀ ਇਹ ਬੱਸ ਦਾ ਐਕਸੀਡੈਂਟ ਹੋਇਆ, ਕਿਵੇਂ ਹੋਇਆ? ਵੈਸੇ ਤਾਂ ਡਰਾਈਵਰ ਨੇ ਸਾਨੂੰ ਦੱਸਤਾ।
ਹਾਂਜੀ।
ਤੇ ਫਿਰ ਤੁਸੀਂ ਉਸ ਟਾਈਮ ਮੌਕੇ ਤੇ ਮੌਜੂਦ ਸੀ?
ਮੈਂ ਜੀ ਵਿਚਾਲੇ ਸੀਗੇ ਜੀ ਗੱਡੀ ਦੇ ਬਿਲਕੁਲ, ਟਿਕਟਾਂ ਕੱਟ ਰਹੇ, ਗੱਡੀ ਫੁੱਲ ਭਰੀ ਹੋਈ ਸੀ ਸਵਾਰੀਆਂ ਹਾਂਜੀ।
ਠੀਕ ਹੈ, ਗੱਡੀ ਫੁੱਲ ਭਰੀ ਹੋਈ ਸੀ। ਤੇ ਕਿਵੇਂ ਹੋਇਆ, ਕੋਈ ਪਤਾ ਕੁਛ?
ਡਰਾਈਵਰ ਦੇ ਦੱਸਣ ਅਨੁਸਾਰ ਹੀ ਹੈ ਜੀ, ਉਹ ਕਹਿੰਦੇ ਹਾਥੀ ਟੈਂਪੂ ਵਾਲੇ ਨੇ ਅੱਗੇ ਕੱਟ ਮਾਰਿਆ ਜੀ।
ਕਿੰਨੀਆਂ ਸਵਾਰੀਆਂ ਸੀ ਬੱਸ 'ਚ?
ਗੱਡੀ ਦੇ ਵਿੱਚ ਹੋਣੀਆਂ ਲਗਭਗ 100 ਸਵਾਰੀ ਦੇ।
100 ਸਵਾਰੀ, ਪਰ ਇਹ ਵੀ ਹੈ ਨਾ ਵੀ 52 ਸੀਟਡ ਹੈ ਜਾਂ 50 ਸੀਟਰ ਹੈ, ਤੁਸੀਂ ਵੱਧ ਚਾੜ੍ਹਦੇ ਹੋ।
ਹਾਂਜੀ।
ਠੀਕ ਹੈ, ਪਰ ਉਹਦਾ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਕੀ ਕਹਿ ਸਕਦੇ ਹਾਂ ਜੀ, ਮਹਿਕਮੇ ਦਾ ਕੰਮ ਹੈ ਜੀ, ਅਸੀਂ ਤਾਂ ਵਰਕਰ ਹਾਂ ਜੀ।
ਅੱਛਾ।
ਹਾਂਜੀ।
ਵੱਡਾ ਹਾਦਸਾ ਵੀ ਹੋ ਸਕਦਾ ਸੀ?
ਹਾਂਜੀ, ਹੋ ਸਕਦਾ।
ਨੁਕਸਾਨ ਸਵਾਰੀਆਂ ਦਾ ਹੋ ਸਕਦਾ ਸੀ?
ਹਾਂਜੀ, ਬਿਲਕੁਲ ਹੋ ਸਕਦਾ।
ਠੀਕ ਹੈ।